ਦਿੰਦੇ। ਉਹ ਅਰਥ ਦਾ ਫਿਰ ਅਨਰਥ ਬਣ ਜਾਂਦਾ, ਸ਼ਬਦ ਦਾ ਪਤਾ ਵੀ ਨਹੀਂ ਲੱਗਦਾ ਵੀ ਕੀ ਬਣ ਗਿਆ। ਮਹਾਰਾਜ ਕਹਿੰਦੇ ਨਾਨਕ ਇੱਥੇ ਜਮਕੀ ਹੈ, ਲਹਿਰੀ ਲੱਖ ਸਿਆਣ ਡੁੱਬਣ ਦੇ ਨਾ ਮਾਪਰੀ। ਸਤਿਗੁਰੂ ਸੱਚੇ ਪਾਤਸ਼ਾਹ ਸਤਿਗੁਰਾਂ ਦੇ ਨਾਮ ਦੀ ਮੋਹਰ ਲਾਉਂਦੇ ਨੇ। ਕਹਿੰਦੇ ਗੁਰੂ ਨਾਨਕ ਮਹਾਰਾਜ ਐਸੀ ਦ੍ਰਿਸ਼ਟੀ ਕਰਦੇ, ਕਿਰਪਾ ਕਰਦੇ, ਨਾਨਕ ਲਹਿਰੀ ਲੱਖ ਸਿਆਣ, ਕਹਿੰਦੇ ਲੱਖਾਂ ਲਹਿਰਾਂ ਆਉਣ। ਸਿਆਣ ਦਾ ਹੁੰਦਾ ਮਤਲਬ ਸੈਂਕੜੇ, ਭਾਵੇਂ ਲੱਖਾਂ ਤੇ ਭਾਵੇਂ ਸੈਂਕੜੇ ਲਹਿਰਾਂ ਆ ਜਾਣ। ਕਾਹਦੀਆਂ? ਵਿਸ਼ਿਆਂ ਦੀਆਂ, ਸਾਡੇ ਅੰਦਰ ਦੁਬਿਧਾ ਦੀਆਂ, ਵਿਕਾਰਾਂ ਦੀਆਂ, ਜਿਵੇਂ ਕਾਮ, ਕ੍ਰੋਧ, ਮੋਹ, ਹੰਕਾਰ, ਇਹੋ ਜਿਹੀਆਂ ਲਹਿਰਾਂ ਲੱਖਾਂ ਉੱਠਦੀਆਂ ਨਾ ਰੋਜ਼, ਸੈਂਕੜੇ ਲਹਿਰਾਂ ਐਸੀਆਂ ਉੱਠਦੀਆਂ ਨਾ। ਮਹਾਰਾਜ ਕਹਿੰਦੇ ਜਿਨ੍ਹਾਂ ਦੀ ਪ੍ਰੀਤੀ ਗੁਰੂ ਦੇ ਨਾਲ ਜੁੜੀ ਹੈ ਤੇ ਗੁਰੂ ਉਹਨਾਂ ਨੂੰ ਇਹਨਾਂ ਲਹਿਰਾਂ ਦੇ ਅੰਦਰ ਕਦੇ ਡੁੱਬਣ ਨਹੀਂ ਦਿੰਦਾ। ਆਖੋ ਸਤਨਾਮ। ਕੀ ਕਹਿੰਦੇ ਨੇ? ਡੁੱਬਣ ਦੇ ਨਾ ਮਾਪਰੀ। ਕਹਿੰਦੇ ਗੁਰੂ ਉਹਨਾਂ ਨੂੰ ਡੁੱਬਣ ਨਹੀਂ ਦਿੰਦਾ। ਭਾਵੇਂ ਕਾਮ, ਕ੍ਰੋਧ, ਵਿਸ਼ੇ ਵਿਕਾਰਾਂ, ਨਸ਼ਿਆਂ ਦੀਆਂ ਲੱਖਾਂ ਲਹਿਰਾਂ ਇੱਥੇ ਚੱਲ ਪੈਣ, ਪਰ ਜਿਹੜੇ ਜੁੜੇ ਹੋਏ ਉਹਨਾਂ ਦੀ ਗੱਲ ਹੈ। ਹੁਣ ਜਿਹੜੇ ਜੁੜੇ ਨਹੀਂ, ਜਿਹੜੇ ਕਹਿੰਦੇ ਮੈਂ ਪਰਨ ਕਰ ਲਿਆ ਜੀ, ਮੈਂ ਸ਼ਰਾਬ ਛੱਡਤੀ, ਮੰਨ ਲਓ ਮੈਂ ਨਸ਼ਾ ਛੱਡਤਾ, ਉਹ ਕੀ ਹੁੰਦਾ, ਥੋੜ੍ਹੇ ਦਿਨਾਂ ਬਾਅਦ ਫੇਰ ਕਿਤੇ ਨਾ ਕਿਤੇ ਡੱਕ ਕੇ ਨਸ਼ੇ ਦੇ ਨਾਲ ਧੁੱਥ ਹੋ ਕੇ ਡਿੱਗੇ ਪਏ ਹੁੰਦੇ ਨੇ। ਜਦੋਂ ਉਹਨਾਂ ਪੁੱਛਿਆ ਵੀ ਕੀ ਗੱਲ, ਤੁਸੀਂ ਤਾਂ ਛੱਡਿਆ ਸੀ, ਉਹ ਕਹਿੰਦੇ ਕੀ ਕਰੀਏ, ਨਾਲ ਦੇ ਮਿੱਤਰਾਂ ਨੇ, ਦੋਸਤਾਂ ਨੇ ਇੰਨਾ ਧੱਕਾ ਕੀਤਾ ਤੇ ਮੈਨੂੰ ਦੁਬਾਰੇ ਨਸ਼ਾ ਫਿਰ ਖਾਣਾ ਪੈ ਗਿਆ ਜਾਂ ਪੀਣਾ ਪੈ ਗਿਆ, ਮੈਨੂੰ ਫੇਰ ਕਰਨਾ ਪੈ ਗਿਆ। ਭਾਵ ਕਿ ਉਹ ਅੰਦਰੋਂ ਹਜੇ ਪੂਰਾ ਦ੍ਰਿੜ ਇਰਾਦਾ ਨਹੀਂ ਸੀ, ਉਹ ਪੂਰਾ ਜੁੜੇ ਨਹੀਂ ਸੀ ਗੁਰੂ ਨਾਲ। ਜੇ ਕਿਤੇ ਜੁੜੇ ਹੁੰਦੇ ਤੇ ਇਹੋ ਜਿਹੀਆਂ ਲੱਖਾਂ ਲਹਿਰਾਂ ਦੋਸਤਾਂ ਮਿੱਤਰਾਂ ਦੀਆਂ ਆ ਜਾਣ, ਉਹ ਕਹੀ ਜਾਣ ਵੀ ਛਕ ਲਾ, ਪੀ ਲਾ, ਪੀ ਲਾ, ਐਂ ਕਰ ਲੈ, ਐਂ ਕਰ ਲੈ। ਕਦੇ ਹੋ ਸਕਦਾ ਇੱਦਾਂ? ਕੋਈ ਚੜ੍ਹਦੀ ਕਲਾ ਵਾਲਾ ਸਿੱਖ ਹੋਵੇ, ਉਹਨਾਂ ਨੂੰ ਪਤਾ ਵੀ ਇਹਨੇ ਜਬਾੜੇ ਤੇ ਮਾਰਨਾ ਸਾਡੇ ਜੇ ਇਹਨੂੰ ਅਸੀਂ ਕੁਛ ਕਿਹਾ ਨਸ਼ੇ ਬਾਰੇ ਜਾਂ ਵਿਕਾਰ ਬਾਰੇ, ਇਹਨੇ ਪਹਿਲਾਂ ਹੀ ਧਰ ਦੇਣੀ ਹੈ ਤੇ ਇਹ ਤੋਂ ਪਰੇ ਹੀ ਹੋ ਕੇ ਚੱਲੀਏ। ਸਿੰਘ ਦਾ ਪ੍ਰਭਾਵ ਹੁੰਦਾ ਹੈ। ਸਾਧ ਸੰਗਤ ਜੀ, ਦਾੜਾ ਪ੍ਰਕਾਸ਼ ਹੈ, ਸਿਰ ਤੇ ਦਸਤਾਰ ਹੈ, ਸ੍ਰੀ ਸਾਹਿਬ ਪਾਇਆ ਹੈ। ਕਈ ਇੱਦਾਂ ਸਾਰਾ ਲਿਬਾਸ ਧਾਰਨ ਤਾਂ ਕਰ ਲੈਂਦੇ ਨੇ, ਪਾ ਤੇ ਲੈਂਦੇ ਨੇ, ਪਰ ਉਹ ਇਹਨਾਂ ਨਸ਼ੇ ਵਿਸ਼ੇ ਵਿਕਾਰਾਂ ਦੀਆਂ ਸਾਧ ਸੰਗਤ ਜੀ ਲਹਿਰਾਂ 'ਚ ਉਹਦੀ ਡੁੱਬ ਜਾਂਦੇ, ਪਤਾ ਹੀ ਨਹੀਂ ਲੱਗਦਾ। ਕਹਿੰਦੇ ਵੀ ਇੰਨਾ ਕੁ ਹੋ ਗਿਆ, ਅੰਮ੍ਰਿਤ ਛਕਿਆ ਸੀ, ਹੁਣ ਕਿਰਪਾਨ ਕਿੱਲੇ ਤੇ ਆ, ਡੁੱਬ ਗਏ ਇਹਨਾਂ ਲਹਿਰਾਂ 'ਚ। ਉਹ ਕਿਉਂ ਡੁੱਬ ਗਏ? ਕਿਉਂਕਿ ਉਹ ਅਸਲੀ ਹਜੇ ਜੁੜੇ ਨਹੀਂ ਸੀ। ਜਿਹੜਾ ਬੰਦਾ ਜੁੜ ਜਾਏ, ਜਿਹੜਾ ਜੋੜਨ ਹਾਰਿਆਂ ਦੀ ਸੰਗਤ ਕਰਨ ਲੱਗ ਜੇ, ਤੇ ਉਹਨੂੰ ਇਹ ਲਹਿਰਾਂ ਭਾਵੇਂ ਲੱਖਾਂ ਆ ਜਾਣ, ਸੈਂਕੜੇ ਆ ਜਾਣ, ਉਹਨੂੰ ਨਹੀਂ ਡੋਬ ਸਕਦੇ। ਇਸ ਤਰ੍ਹਾਂ ਸਤਿਗੁਰੂ ਐ ਗਿਆਨ ਦਿੰਦੇ ਨੇ ਸਾਨੂੰ, ਕਹਿੰਦੇ ਇੱਦਾਂ ਜੁੜੋ, ਜੇ ਜੁੜਿਓ ਪੂਰੀ ਤਰ੍ਹਾਂ ਜੁੜੋ, ਭਾਵੇਂ ਇਹੋ ਜਿਹੀਆਂ ਲੱਖਾਂ ਲਹਿਰਾਂ ਕੋਈ ਲਾਲਚ ਦੇਵੇ ਸਾਨੂੰ, ਕੋਈ ਸਾਧ ਸੰਗਤ ਜੀ ਲੋਭ ਦੇਵੇ, ਕੋਈ ਮੋਹ ਨਾਲ ਸਾਡੇ ਗੁਰੂ ਨਾਲ ਸਾਨੂੰ ਕਦੇ ਤੋੜ ਸਕਦਾ? ਆ ਕਿੰਨੇ ਕਿੰਨੇ ਲੋਕਾਂ ਨੇ ਸਕੂਲ ਖੋਲ੍ਹ ਚੁੱਕੇ ਨੇ, ਸਕੂਲ ਖੋਲ੍ਹੇ ਹੋਏ ਨੇ, ਕਹਿੰਦੇ ਆ ਜਾਓ ਆ ਜਾਓ ਇੱਥੇ ਪੜ੍ਹਾਈ ਫਰੀ ਹੈ, ਪਰ ਸਾਡੇ ਧਰਮ 'ਚ ਜੁੜ ਜਾਓ। ਕੋਈ ਸਾਧ ਸੰਗਤ ਜੀ ਜੈਨੀ ਬੋਧੀ ਈਸਾਈ ਸਕੂਲ ਖੋਲ੍ਹੇ ਨਾ ਅਗਲਿਆਂ ਨੇ, ਸੁਵਿਧਾ ਦੇ ਰਹੇ ਨੇ, ਲਾਲਚ ਦੇ ਰਹੇ ਨੇ, ਉਦਮ ਉਪਰਾਲੇ ਕਰ ਰਹੇ ਨੇ। ਪਰ ਇਹ ਸਾਡੇ ਵਾਲਿਆਂ ਨੂੰ ਵੀ ਚਾਹੀਦਾ ਵੀ ਸਿੱਖੀ ਦੇ ਸਕੂਲ ਖੋਲ੍ਹਣੇ ਚਾਹੀਦੇ ਸਾਧ ਸੰਗਤ, ਪੜ੍ਹਾਈਆਂ ਫਰੀ ਕਰਨ। ਚਲੋ ਬੜੇ ਥਾਵਾਂ ਤੇ ਐਸੇ ਉਦਮ ਉਪਰਾਲੇ ਸਾਧ ਸੰਗਤ ਜੀ ਜਿਹੜੇ ਕੀਤੇ ਹੋਏ ਨੇ, ਚੰਗੀ ਗੱਲ ਹੈ। ਪਰ ਨਹੀਂ ਤਾਂ ਜਿਹੜੀ ਦੁਨੀਆ ਸਾਧ ਸੰਗਤ ਜੀ ਜਿੰਨਾ ਜਦੋਂ ਗੁਰੂ ਨਾਲ ਨਹੀਂ ਜੁੜੀ, ਨਹੀਂ ਇਹਨਾਂ ਇਤਿਹਾਸ ਪੜ੍ਹਿਆ, ਨਹੀਂ ਗੁਰਬਾਣੀ ਦੀ ਵਿਚਾਰ ਕੀਤੀ, ਉਹ ਕਹਿੰਦੇ ਫਰੀ ਦਾ ਮਿਲ ਰਿਹਾ, ਚਲੋ ਫੇਰ ਕੀ ਹੈ, ਧਰਮ 'ਚ ਹੀ ਰਹਿਣਾ, ਉਹ ਧਰਮ ਕਿਹੜਾ ਮਾੜਾ। ਪਰ ਉਹਨਾਂ ਕਦੇ ਇਤਿਹਾਸ ਨਹੀਂ ਪੜ੍ਹਿਆ। ਉਹ ਆਪਣੇ ਧਰਮ ਵਿੱਚ ਰਹਿੰਦਿਆਂ ਕਈਆਂ ਨੇ ਸਾਧ ਸੰਗਤ ਜੀ ਖੋਪਰ ਲਹਾ ਲਏ, ਭਾਈ ਮਣੀ ਸਿੰਘ ਵਰਗਿਆਂ ਨੇ ਬੰਦ ਬੰਦ ਕਟਾ ਲਏ, ਤੇ ਗੁਰਮੁਖ ਪਿਆਰਿਓ ਸ਼ਹੀਦੀਆਂ ਦੇ ਦਿੱਤੀਆਂ। ਕਿਤੇ ਦਰਬਾਰ ਸਾਹਿਬ ਤੇ ਟੈਂਕ ਹੋਇਆ ਤੇ ਉਸ ਟੈਕ ਦੇ ਵਿੱਚ ਸਾਧ ਸੰਗਤ ਜੀ ਗੁਰਮੁਖ ਪਿਆਰਿਓ ਕਿੰਨਿਆਂ ਨੇ ਆਪਣੀਆਂ ਜਵਾਨਾਂ ਸਾਧ ਸੰਗਤ ਜੀ ਆਪਣੀਆਂ ਜਾਨਾਂ ਜਿਹੜੀਆਂ ਕੁਰਬਾਨ ਕਰ ਦਿੱਤੀਆਂ ਆਪਣੇ ਧਰਮ ਦੇ ਬਦਲੇ। ਇਸ ਤਰ੍ਹਾਂ ਧਰਮ ਇੱਕ ਬਹੁਤ ਵੱਡੀ ਚੀਜ਼ ਹੈ, ਕਦੇ ਅਸੀਂ ਪੜ੍ਹੀਏ, ਕਦੇ ਵਿਚਾਰੀਏ, ਸੁਣੀਏ। ਇਸ ਕਰਕੇ ਇਹੋ ਜਿਹੀਆਂ ਲੋਭ ਤੇ ਲਾਲਚ ਦੀਆਂ ਲੱਖਾਂ ਲਹਿਰਾਂ ਵੀ ਆ ਜਾਣ, ਪਰ ਜਿਹੜੇ ਗੁਰੂ ਦੇ ਨਾਲ ਪੂਰੀ ਤਰ੍ਹਾਂ ਜੁੜ ਗਏ ਨੇ, ਉਹ ਇਹਨਾਂ ਲਹਿਰਾਂ ਲੱਖਾਂ ਤੇ ਸਾਧ ਸੰਗਤ ਜੀ ਸੈਂਕੜੇ ਲਹਿਰਾਂ ਭਾਵੇਂ ਆ ਜਾਣ, ਪਰ ਗੁਰੂ ਉਹਨਾਂ ਨੂੰ ਕਦੇ ਡੁੱਬਣ ਨਹੀਂ ਦਿੰਦਾ। ਡੁੱਬਣ ਦੇ ਨਾ ਮਾਂ ਪਿਰੀ ਜਿਹੜੇ ਪੂਰੀ ਤਰ੍ਹਾਂ ਗੁਰੂ ਨਾਲ ਜੁੜ ਗਏ, ਗੁੜੰਦ ਹੋ ਗਏ ਨੇ। ਇਸ ਕਰਕੇ ਜੁੜਿਆਂ ਦੀ ਸੰਗਤ ਕਰਿਆ ਕਰੋ ਸਾਧ ਸੰਗਤ ਜੀ। ਜਿਹੜੇ ਖੁਦ ਜੁੜੇ ਆ ਉਹਨਾਂ ਦੀ ਜਦੋਂ ਸੰਗਤ ਕਰੋਗੇ ਤੇ ਪਿਆਰਿਓ ਕਦੇ ਵੀ ਇਹ ਲਹਿਰਾਂ ਤੁਹਾਨੂੰ ਨਸ਼ੇ ਵਿਸ਼ੇ ਵਿਕਾਰਾਂ ਦੀਆਂ ਡੋਬਣਗੀਆਂ ਨਹੀਂ। ਸੋ ਇਸੇ ਤਰ੍ਹਾਂ ਜਿਵੇਂ ਕਿਤੇ ਸਾਧ ਸੰਗਤ ਜੀ ਜੁੜਿਆਂ ਦੀ ਸੰਗਤ, ਜਦੋਂ ਤੁਸੀਂ ਪੁਰਾਤਨ ਇਤਿਹਾਸ ਕਿਤੇ ਪੜ੍ਹੋਗੇ ਗੁਰਮੁਖ ਪਿਆਰਿਓ, ਕਿਤੇ ਭਾਈ ਬਿਧੀਚੰਦ ਜੀ, ਜਿਨ੍ਹਾਂ ਨੂੰ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕਿਹਾ, ਬਿਧੀਚੰਦ ਛੀਨਾ ਗੁਰੂ ਕਾ ਛੀਨਾ।
ਦੇਖੋ ਛੇਵੇਂ ਪਾਤਸ਼ਾਹ ਨੇ ਕਿੱਡੀ ਵੱਡੀ ਕਿਰਪਾ ਕੀਤੀ ਹੈ। ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਪਣੇ ਸੀਨੇ ਨਾਲ ਲਾਇਆ, ਪਰ ਹੈ ਕੌਣ ਸੀ ਉਹ? ਪਿਛਲਾ ਜੀਵਨ ਤਸਕਰ ਦਾ ਸੀ, ਤਸਕਰ ਸੀ। ਤਸਕਰ ਪਤਾ ਕੌਣ ਹੁੰਦਾ? ਕਹਿੰਦੇ 100 ਚੋਰ ਇਕੱਠਾ ਕਰੀਏ ਇੱਕ ਠੱਗ ਬਣਦਾ ਹੈ। ਤੇ ਗੁਰਮੁਖ ਪਿਆਰਿਓ, 100 ਠੱਗ ਇਕੱਠਾ ਕਰੀਏ ਤੇ ਇੱਕ ਤਸਕਰ ਬਣਦਾ ਹੈ। ਕਹਿੰਦੇ ਤਸਕਰ ਹੁਣ ਕਿੰਨਾ ਭਿਆਨਕ ਹੋਣਾ, ਚੋਰੀ ਕਰਨ ਵਾਲਾ ਬੰਦਾ ਕੋਲੋਂ ਚੋਰੀ ਕਰਕੇ ਲੈ ਜਾਂਦਾ, ਕਿਤੇ ਨੂੰ ਪਤਾ ਲੱਗਦਾ? ਠੱਗ ਬੰਦਾ ਇਹੋ ਜਿਹੀਆਂ ਗੱਲਾਂ ਮਿੱਠੀਆਂ ਮਾਰਦਾ, ਲੱਖਾਂ ਬੰਦੇ ਬੈਠੇ ਵਿੱਚੋਂ ਠੱਗ ਕੇ ਚਲਿਆ ਜਾਂਦਾ, ਪਤਾ ਲੱਗਦਾ? ਤੇ ਤਸਕਰ ਕਿੱਡਾ ਵੱਡਾ ਹੋਣਾ। ਸੋ ਇਦਾਂ ਦਾ ਭਾਈ ਬਿਧੀ ਚੰਦ ਦਾ ਜੀਵਨ ਸੀ। ਸਾਧ ਸੰਗਤ ਜੀ, ਉਹ ਕਿਹੜਾ ਕਰਮ ਸੀ ਜਿਹੜਾ ਉਹਨਾਂ ਨੇ ਆਪਣੇ ਜੀਵਨ ਦੇ ਅੰਦਰ ਨਹੀਂ ਕੀਤਾ? ਕਿਤੇ ਚੋਰੀਆਂ ਕੀਤੀਆਂ ਸਾਧ ਸੰਗਤ ਜੀ, ਕਿਤੇ ਨੌਜਵਾਨਾਂ ਦੀ ਮੈਜੋਰਿਟੀ ਬਣਾਈ, ਉਹਨਾਂ ਨੌਜਵਾਨਾਂ ਨੂੰ ਗੁਰਮੁਖ ਪਿਆਰਿਓ ਹੁਣ ਚੋਰੀਆਂ ਜਦੋਂ ਕਰਨ ਲੱਗ ਗਏ ਤੇ ਧੜਾ ਧੜ ਕਈ ਕਤਲ ਵੀ ਕਰਨੇ ਪੈਂਦੇ ਨੇ ਗੁਰਮੁਖ ਪਿਆਰਿਓ, ਕਈਆਂ ਨੂੰ ਵੱਢਣਾ ਟੁੱਕਣਾ ਵੀ ਪੈਂਦਾ, ਮਾਰਨਾ ਕੁੱਟਣਾ ਵੀ ਪੈਂਦਾ ਗੁਰਮੁਖ ਪਿਆਰਿਓ। ਇਸ ਤਰ੍ਹਾਂ ਦੇ ਕਰਮ ਭਾਈ ਬਿਧੀ ਚੰਦ ਜੀ ਪਹਿਲਾਂ ਵਾਲੇ ਜੀਵਨ ਦੇ ਅੰਦਰ ਕਰਦੇ ਰਹੇ ਨੇ। ਸੋ ਚਲੋ ਕਦੇ ਸਮਾਂ ਬਣਿਆ ਤੇ ਜ਼ਰੂਰ ਆਪਾਂ ਇਤਿਹਾਸ ਇਹਨਾਂ ਦਾ ਲੜੀਵਾਰ ਜ਼ਰੂਰ ਕਦੇ ਵਿਚਾਰਾਂਗੇ, ਪਰ ਟੂਕ ਮਾਤਰ। ਕਹਿੰਦੇ ਇੱਕ ਪਿੰਡ ਦੇ ਵਿੱਚੋਂ ਇਹਨਾਂ ਨੇ ਮੱਝਾਂ ਚੋਰੀ ਕਰ ਲਈਆਂ। ਮੱਝਾਂ ਜਦੋਂ ਚੋਰੀ ਕੀਤੀਆਂ ਤੇ ਗੁਰਮੁਖ ਪਿਆਰਿਓ ਕੁਛ ਇਹਦੇ ਨਾਲ ਦੇ ਸਨ ਜਿਹੜੇ, ਉਹ ਕੁਝ ਕੁ ਅੱਗੇ ਹੋ ਗਏ, ਕੁਝ ਕੁ ਪਿੱਛੇ, ਐ ਪਹਿਰਾ ਰੱਖਿਆ, ਵਿਚਾਲੇ ਮੱਝਾਂ ਲਾ ਲਈਆਂ ਤੇ ਸਾਧ ਸੰਗਤ ਜੀ ਚੋਰੀ ਕਰਕੇ ਤੇ ਛੇਤੀ ਛੇਤੀ ਮੱਝਾਂ ਨੂੰ ਹਿੱਕੀ ਜਾਂਦੇ ਆ। ਹੁਣ ਮੱਝਾਂ ਦੀ ਕਿੰਨੀ ਕੁ ਸਪੀਡ ਹੁੰਦੀ ਹੈ। ਉਦੋਂ ਪਿੰਡ ਦੇ ਲੋਕ ਜਦੋਂ ਉੱਠੇ ਅੱਧੀ ਕੁ ਰਾਤ ਨੂੰ, ਇੱਕ ਨੂੰ ਪਤਾ ਲੱਗਿਆ ਉਹ ਮੱਝਾਂ ਮੇਰੀਆਂ ਕਿੱਧਰ ਗਈਆਂ ਸਾਰੀਆਂ, ਦੂਜੇ ਨੂੰ ਉਠਾਇਆ, ਤੀਜੇ ਨੂੰ, ਇੱਦਾਂ ਕਈ ਘਰਾਂ ਦੇ ਮੱਝਾਂ ਦੀ ਚੋਰੀ ਹੋ ਗਈ। ਤੇ ਸਾਧ ਸੰਗਤ ਜੀ ਲੋਕਾਂ ਨੇ ਚੁੱਕੇ ਅਣਘੜ ਟੰਬੇ ਤੇ ਤੁਰ ਪਏ। ਕਹਿੰਦੇ ਪੈੜ ਦੇਖੋ ਮੱਝਾਂ ਕਿੱਧਰ ਜਾ ਰਹੀਆਂ, ਬੱਗ ਮੱਝਾਂ ਦਾ ਲੈ ਕੇ ਇਕੱਠੀਆਂ ਕਰਕੇ ਪੈੜ ਨੱਪਦੇ ਹੋਏ ਮੱਝਾਂ ਦੀ ਸਾਧ ਸੰਗਤ ਜੀ ਜਦੋਂ ਗਏ ਆ ਪਿੰਡ ਤੋਂ ਬਾਹਰਲੇ ਬੰਨੇ, ਤੇ ਉਦੋਂ ਨੂੰ ਭਾਈ ਬਿਧੀ ਚੰਦ ਜੀ ਸਾਧ ਸੰਗਤ ਜੀ ਮੱਝਾਂ ਹਿੱਕ ਹਿੱਕ ਕੇ ਬਾਹਰਲੇ ਬੰਨੇ ਪਿੰਡ ਤੋਂ ਲੈ ਗਏ। ਇੱਕ ਜੰਗਲ ਜਿਹਾ ਬਣਿਆ ਹੋਇਆ ਸੀ, ਉਧਰ ਨੂੰ ਲੈ ਕੇ ਚਲੇ ਗਏ। ਤੇ ਜਿਹੜੇ ਨਾਲ ਦੇ ਸਾਥੀ ਸੀ ਪਿਛਲਿਆਂ ਨੂੰ ਜਦੋਂ ਪਤਾ ਲੱਗਿਆ ਵੀ ਪਿੰਡ ਦੇ ਲੋਕ ਆ ਗਏ, ਤੇ ਉਹਨਾਂ ਸਾਧ ਸੰਗਤ ਜੀ ਭੱਜ ਕੇ ਆਪਣਾ ਬਚਾਅ ਕੀਤਾ। ਭਾਈ ਬਿਧੀ ਚੰਦ ਨੂੰ ਵਿਚਾਲੇ ਹੀ ਛੱਡ ਗਏ, ਜਿਹੜੇ ਸਾਥੀ ਸੀ ਭੱਜ ਗਏ। ਉਸੇ ਵੇਲੇ ਬਿਪਤ ਪਈ, ਸਭ ਹੀ ਸੰਗ ਛਾੜਤ ਕੋ ਨਾ ਆਵਤ ਨੇਰਾ, ਐਸੀ ਗੱਲ ਹੋ ਗਈ। ਹੁਣ ਬਿਪਤਾ ਪੈ ਗਈ, ਭੱਜ ਗਏ, ਪਿਛਲੇ ਵੀ ਭੱਜ ਗਏ ਤੇ ਅਗਲੇ ਉਹਨਾਂ ਖਬਰ ਹੋਈ ਉਹ ਵੀ ਭੱਜ ਗਏ, ਤੇ ਬਿਧੀ ਚੰਦ ਇਕੱਲਾ ਰਹਿ ਗਿਆ ਉੱਥੇ।
ਤੇ ਇੱਧਰ ਉੱਧਰ ਵੇਖਦਾ, ਇੱਕ ਕਹਿੰਦੇ ਛਪੜੀ ਜਿਹੀ ਸੀ ਤੇ ਉਹ ਛਪੜੀ ਦੇ ਵਿੱਚ ਮੱਝਾਂ ਸਾਰੀਆਂ ਹਿੱਕ ਦਿੱਤੀਆਂ, ਵਾੜ ਦਿੱਤੀਆਂ ਉਹਦੇ ਅੰਦਰ। ਤੇ ਛਪੜੀ 'ਚ ਮੱਝਾਂ ਵਾੜ ਕੇ ਤੇ ਸਾਧ ਸੰਗਤ ਜੀ ਆਪ ਭਾਈ ਸਾਹਿਬ ਭਾਈ ਬਿਧੀਚੰਦ ਜੀ ਇੱਕ ਨਾ ਛਪਰੀ ਬਣੀ ਹੋਈ ਸੀ, ਉਹ ਛਪਰੀ ਦੇ ਵਿੱਚ ਇੱਕ ਸਾਧੂ ਮਹਾਤਮਾ ਬੈਠੇ ਸੀ ਜਿਨ੍ਹਾਂ ਦਾ ਨਾਮ ਸੀ ਬਾਬਾ ਅਦਲੀ ਜੀ। ਉਹ ਪੂਰੀ ਤਰ੍ਹਾਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਦਾ ਉਸ ਵੇਲੇ ਸਮਾਂ ਸੀ ਤੇ ਉਹਨਾਂ ਨਾਲ ਜੁੜੇ ਹੋਏ ਸੀ। ਵੇਖੋ, ਜਦੋਂ ਜੁੜਿਆਂ ਦੀ ਸੰਗਤ ਕਰਦੇ ਆ ਤੇ ਸਾਧ ਸੰਗਤ ਜੀ ਉਹ ਕਿਵੇਂ ਜੋੜ ਦਿੰਦੇ ਨੇ ਸਾਨੂੰ। ਕਹਿੰਦੇ ਉਹ ਪੂਰੀ ਤਰ੍ਹਾਂ ਗੁਰੂ ਨਾਲ ਜੁੜੇ ਸੀ। ਤੇ ਗੁਰਮੁਖ ਪਿਆਰੇ, ਹੁਣ ਵੇਲਾ ਜਿਹੜਾ ਹੁਣ ਜਦੋਂ ਚੋਰੀ ਚੋਰ ਕਰਦੇ, ਹੁਣ ਰਾਤ ਦਾ ਸਮਾਂ ਹੁੰਦਾ ਉਸ ਵੇਲੇ 12-1 ਵਜੇ ਦਾ ਲਾ ਲਓ, ਤੇ ਇਧਰੋਂ ਗੁਰਸਿੱਖਾਂ ਦਾ ਅੰਮ੍ਰਿਤ ਵੇਲੇ ਦਾ ਟਾਈਮ ਹੁੰਦਾ। ਹੁਣ ਭਾਈ ਸਾਹਿਬ ਭਾਈ ਬਿਧੀਚੰਦ ਜੀ ਬੈਠੇ ਸਿਮਰਨ ਕਰ ਰਹੇ ਸੀ ਤੇ ਇਧਰੋਂ ਭਾਈ ਬਿਧੀਚੰਦ ਨੇ ਉਹ ਛਪਰੀ ਦੇ ਵਿੱਚ ਜਾ ਕੇ ਜਦੋਂ ਗਏ, ਉੱਥੇ ਨਿਵਾਸ ਕੀਤਾ, ਵੇਖਿਆ ਉਹ ਸੁਰਤੀ ਲਾਈ ਬੈਠੇ, ਜਾ ਕੇ ਚਰਨ ਫੜ ਲਏ ਘੁੱਟ ਕੇ, ਕਹਿੰਦੇ ਬਾਬਾ ਜੀ ਮੇਰੇ ਤੇ ਦਇਆ ਕਰੋ, ਕਿਰਪਾ ਕਰੋ, ਮੈਥੋਂ ਦਾ ਗੁਨਾਹ ਹੋ ਗਿਆ ਕੋਈ ਤੇ ਮੈਨੂੰ ਅੱਜ ਬਚਾ ਲਓ, ਐਦੂੰ ਬਾਅਦ ਮੈਂ ਕੋਈ ਗੁਨਾਹ ਨਹੀਂ ਕਰਦਾ, ਕੋਈ ਭੁੱਲ ਨਹੀਂ ਕਰਦਾ, ਨਹੀਂ ਤੇ ਆ ਤੁਹਾਡੇ ਪਿੰਡ ਦੇ ਮੇਰੇ ਮਗਰ ਲਾਗੇ ਸਾਰਾ ਪਿੰਡ ਤੇ ਮੈਨੂੰ ਮਾਰ ਦੇਣਾ ਇਹਨਾਂ ਨੇ, ਅਣਘੜ ਟੰਬੇ ਚੱਕੀ ਫਿਰਦੇ ਆ ਤੇ ਮੇਰੇ ਇੱਕ ਇੱਕ ਵੱਜਣੀ ਹੈ ਤੇ ਮੇਰਾ ਵਿਨਾਸ਼ ਕਰ ਦੇਣਾ, ਇਸ ਕਰਕੇ ਮਹਾਂਪੁਰਸ਼ੋ ਅੱਜ ਮੈਨੂੰ ਬਚਾ ਲਓ, ਐਦੂੰ ਬਾਅਦ ਮੈਂ ਕੋਈ ਗੁਨਾਹ ਭੁੱਲ ਨਹੀਂ ਕਰਦਾ। ਮਹਾਂਪੁਰਸ਼ਾਂ ਨੇ ਕਿਹਾ ਭਾਈ ਕੀ ਗੱਲ ਹੋ ਗਈ? ਕਹਿੰਦਾ ਮਹਾਰਾਜ ਮੈਂ ਚੋਰੀ ਕਰ ਲਈ, ਮੱਝਾਂ ਤੁਹਾਡੇ ਨਗਰ ਦੀਆਂ ਤੇ ਲੋਕੀ ਮਗਰ ਆ ਰਹੇ, ਮੱਝਾਂ ਛਪੜੀ ਦੇ ਵਿੱਚ ਵਾੜ ਦਿੱਤੀਆਂ ਨੇ, ਤੇ ਸਤਿਗੁਰੂ ਮਹਾਂਪੁਰਸ਼ੋ ਹੁਣ ਤੁਸੀਂ ਕਿਰਪਾ ਕਰੋ। ਤੇ ਮਹਾਂਪੁਰਸ਼ ਕਹਿੰਦੇ ਆ ਕੰਬਲੀ ਲੈ ਲਾ, ਉੱਤੇ ਹੱਥ ਵਿੱਚ ਮਾਲਾ ਫੜ ਲਾ ਤੇ ਨਾਮ ਜਪ ਲਾ, ਗੁਰੂ ਨੂੰ ਯਾਦ ਕਰ। ਜਦੋਂ ਬੰਦਾ ਅਪਰਾਧੀ ਹੋਵੇ ਫਿਰ ਦਿਲੋਂ ਯਾਦ ਵੀ ਕਰਦਾ। ਹੁਣ ਦਿਲੋਂ ਯਾਦ ਕਰਦਾ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ। ਸੋ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਨ ਲੱਗ ਗਿਆ ਤੇ ਇੰਨੇ ਨੂੰ ਸਾਧ ਸੰਗਤ ਪਿੰਡ ਦੇ ਲੋਕ ਆ ਗਏ। ਉਹ ਕਹਿੰਦੇ ਬਾਬਾ ਇੱਥੇ ਚੋਰ ਨਹੀਂ ਆਇਆ ਆਪਣਾ? ਤੇ ਸਾਧ ਸੰਗਤ ਜੀ ਉਸ ਵੇਲੇ ਭਾਈ ਅਦਲੀ ਜੀ ਕਹਿੰਦੇ ਆਹ ਵੇਖ ਲਓ, ਆਹ ਬੰਦਾ ਆਇਆ, ਇਹ ਚੋਰ ਆ ਕਿ ਸਾਧ ਹੈ, ਵੇਖ ਲਓ ਭਾਈ। ਦੇਖੋ ਰੱਬ ਦੇ ਪਿਆਰੇ ਝੂਠ ਨਹੀਂ ਕਦੀ ਬੋਲਦੇ। ਉਹ ਕਹਿੰਦੇ ਵੇਖ ਲਓ ਇਹ ਕੋਈ ਸਾਧ ਹੈ ਕਿ ਚੋਰ ਹੈ, ਆ ਆਇਆ ਤੇ ਹੈ। ਉਹ ਲੋਕਾਂ ਨੂੰ ਇੰਨੀ ਸ਼ਰਧਾ ਸੀ ਉਹ ਰੱਬ ਦੇ ਪਿਆਰੇ ਤੇ, ਉਹ ਕਹਿੰਦੇ ਮਹਾਰਾਜ ਵੀ ਰੱਬ ਦੇ ਪਿਆਰਿਆਂ ਕੋਲੇ ਤਾਂ ਰੱਬ ਦੇ ਪਿਆਰੇ ਆਉਂਦੇ ਆ, ਸੰਤਾਂ ਕੋਲੇ ਸੰਤ ਆਉਂਦੇ ਹੁੰਦੇ ਨੇ, ਚੋਰਾਂ ਕੋਲੇ ਚੋਰ ਆਉਂਦੇ ਨੇ। ਇਸ ਕਰਕੇ ਮਹਾਂਪੁਰਸ਼ੋ ਤੁਸੀਂ ਮਹਾਂਪੁਰਸ਼ਾਂ ਤੇ ਮਹਾਂਪੁਰਸ਼ਾਂ ਕੋਲ ਚੋਰ ਥੋੜਾ ਬਹਿੰਦਾ ਮਾਲਾ ਲੈ ਕੇ ਇਸ ਵੇਲੇ, ਇਹ ਕੋਈ ਸੰਤ ਹੋਣੇ ਆ। ਉੱਥੋਂ ਹੀ ਮੱਥਾ ਟੇਕ ਕੇ ਮੁੜ ਗਏ।
ਜਦੋਂ ਚਲੇ ਗਏ, ਹੋਰ ਸ਼ਰਧਾ ਬਣ ਗਈ, ਫਿਰ ਹੋਰ ਸੁਰਤੀ ਦੇ ਨਾਲ ਨਾਮ ਜਪਦਾ ਭਾਈ ਬਿਧੀ ਚੰਦ। ਤੇ ਸਾਧ ਸੰਗਤ ਜੀ, ਇਹਨੂੰ ਮਹਾਂਪੁਰਸ਼ ਕਹਿੰਦੇ ਤੁਹਾਡੀਆਂ ਮੱਝਾਂ ਵੇਖ ਲਓ, ਇੱਥੇ ਕਿਤੇ ਛਪੜੀ ਛੁਪੜੀ ਚ ਆਪਣੀ ਚ ਨਾ ਬੈਠੀਆਂ ਹੋਣ, ਜਾਂ ਅੱਗੇ ਜੰਗਲ ਦੇ ਵਿੱਚ ਨਾ ਚਲੀਆਂ ਗਈਆਂ ਹੋਣ, ਵੇਖ ਲਓ ਇੱਥੇ ਕਿਤੇ ਹੋਣਗੀਆਂ। ਜਦੋਂ ਉਹਨਾਂ ਵੇਖਿਆ ਤੇ ਸਾਰੀਆਂ ਸਾਧ ਸੰਗਤ ਜੀ ਜਿਹੜੀਆਂ ਮੱਝਾਂ ਸੀ ਉਹਨਾਂ ਦੇ ਕਹਿੰਦੇ ਰੰਗ ਬਦਲੇ, ਕਾਲੀਆਂ ਬੂਰੀਆਂ ਹੋ ਗਈਆਂ, ਬੂਰੀਆਂ ਕਾਲੀਆਂ ਹੋ ਗਈਆਂ। ਕੋਈ ਕਹੇ ਮੇਰੀ ਬੂਰੀ ਮੱਝ ਸੀ, ਕੋਈ ਕਹੇ ਮੇਰੀ ਕਾਲੀ ਮੱਝ, ਵੇਖ ਲਓ ਬਾਈ। ਤੇ ਚਲੋ ਸਾਰੀਆਂ ਆਪੋ ਆਪਣੀਆਂ ਮੱਝਾਂ ਹਿੱਕ ਕੇ ਉੱਥੋਂ ਛਾਪੜੀ ਚੋਂ ਆਪਣੇ ਆਪਣੇ ਘਰਾਂ 'ਚ ਲੈ ਗਏ। ਤੇ ਸਾਧ ਸੰਗਤ ਜੀ ਭਾਈ ਬਿਧੀ ਚੰਦ ਨੇ ਫੇਰ ਧਰ ਕੇ ਮਾਲਾ ਫੇਰ ਭਾਈ ਅਦਲੀ ਜੀ ਦੇ, ਬਾਬਾ ਅਦਲੀ ਜੀ ਦੇ ਚਰਨ ਫੜ ਲਏ। ਕਹਿੰਦੇ ਮਹਾਂਪੁਰਸ਼ੋ ਅੱਜ ਮੈਨੂੰ ਬਚਾ ਲਿਆ, ਅੱਜ ਤੋਂ ਬਾਅਦ ਮੈਂ ਗੁਨਾਹ ਨਹੀਂ ਕਰਦਾ, ਮੈਨੂੰ ਆਪਣਾ ਚੇਲਾ ਬਣਾ ਲਓ। ਹੁਣ ਭਾਈ ਬਿਧੀ ਚੰਦ ਜੀ ਸਾਧ ਸੰਗਤ ਜੀ ਇਦਾਂ ਕਹਿੰਦੇ ਮੈਨੂੰ ਆਪਣਾ ਚੇਲਾ ਬਣਾ ਲਓ। ਤੇ ਬਾਬਾ ਅਦਲੀ ਜੀ ਕਹਿੰਦੇ ਨਾ ਭਾਈ, ਮੈਂ ਕਿਹੜਾ ਕੋਈ ਗੁਰੂ ਆ ਤੈਨੂੰ ਚੇਲਾ ਬਣਾ ਲਾਂ। ਹੁਣ ਜੇ ਤੇ ਕੋਈ ਅੱਜ ਵਾਲਾ ਦੇਹਧਾਰੀ ਪਖੰਡੀ ਹੁੰਦਾ ਉਹਨੇ ਤਾਂ ਕਹਿਣਾ ਸੀ ਵੀ ਬਣ ਜਾ, ਪਰ ਸਾਧ ਸੰਗਤ ਜੀ ਉਹ ਖੁਦ ਜੁੜੇ ਹੋਏ ਸੀ। ਉਹ ਕਹਿੰਦੇ ਨਾ ਭਾਈ ਮੇਰਾ ਚੇਲਾ ਨਹੀਂ, ਜਿਹਦਾ ਚੇਲਾ ਮੈਂ ਬਣਿਆ ਹੋਇਆ ਉਹਦਾ ਚੇਲਾ ਬਣ ਤੂੰ, ਜੇ ਬਣਨਾ ਹੀ ਹੈ ਤਾਂ ਆਖੋ ਸਤਨਾਮ। ਕਹਿੰਦਾ ਮਹਾਰਾਜ ਫਿਰ ਜੋੜ ਦਿਓ, ਹੁਣ ਅੱਜ ਜੋੜ ਦਿਓ, ਅੱਜ ਤੋਂ ਬਾਅਦ ਮੈਂ ਕੋਈ ਗੁਨਾਹ ਨਹੀਂ ਕਰਦਾ, ਮੈਨੂੰ ਛੇਤੀ ਗੁਰੂ ਚਰਨਾਂ 'ਚ ਲੈ ਜਾਓ, ਮੈਨੂੰ ਚਰਨਾਂ ਅੰਮ੍ਰਿਤ ਪਿਲਾ ਕੇ ਤੇ ਮੈਨੂੰ ਉਹਨਾਂ ਦਾ ਚੇਲਾ, ਉਹਨਾਂ ਦਾ ਸਿੱਖ ਬਣਾ ਦਿਓ। ਫੇਰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਭਾਈ ਬਿਧੀ ਚੰਦ ਜੀ ਲੈ ਕੇ ਗਏ ਤੇ ਉਹਨਾਂ ਨੇ ਸਾਧ ਸੰਗਤ ਜੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਬੇਨਤੀ ਕੀਤੀ। ਤੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਕੌਣ ਆ ਇਹ, ਕੀ ਨਾਮ ਭਾਈ ਤੇਰਾ? ਕਹਿੰਦੇ ਮੇਰਾ ਨਾਮ ਬਿਧੀ ਚੰਦ ਆ। ਕਹਿੰਦੇ ਨਾਮ ਤੇਰਾ ਬੜਾ, ਕਿਹਨੇ ਰੱਖਿਆ? ਕਹਿੰਦੇ ਦੋਸਤਾਂ ਨੇ ਰੱਖਿਆ, ਮਿੱਤਰਾਂ ਨੇ ਰੱਖਿਆ, ਕਿਉਂਕਿ ਅਸੀਂ ਜਦੋਂ ਚੋਰੀ ਕਰਨ ਜਾਂਦੇ ਸੀ ਮੇਰੇ ਕੋਲੇ ਬੜੀਆਂ ਵਿਧੀਆਂ ਸੀ, ਬੜੇ ਤਰੀਕੇ ਸੀ ਚੋਰੀ ਕਰਨ ਦੇ, ਤੇ ਉਹਨਾਂ ਯਾਰਾਂ ਮਿੱਤਰਾਂ ਨੇ ਬਿਧੀ ਚੰਦ ਰੱਖ ਦਿੱਤਾ। ਇਸ ਕਰਕੇ ਮਹਾਰਾਜ ਮੈਨੂੰ ਬਖਸ਼ੋ, ਚਰਨਾਂ ਅੰਮ੍ਰਿਤ ਦਿਓ। ਤੇ ਗੁਰੂ ਸਾਹਿਬ ਕਹਿਣ ਲੱਗੇ ਭਾਈ ਹੁਣ ਲੰਗਰ ਦੇ ਭਾਂਡਿਆਂ ਦੀ ਸੇਵਾ ਕਰ, ਜਿਵੇਂ ਜਿਵੇਂ ਲੰਗਰ ਦੇ ਭਾਂਡੇ ਮਾਂਜੇਗਾ ਤੇਰਾ ਮਨ ਲਿਸ਼ਕੇਗਾ, ਕੀਤੇ ਹੋਏ ਗੁਨਾਹ ਪਾਪ ਇਸ ਮਨ ਹਿਰਦੇ ਦੇ ਅੰਦਰੋਂ ਸਾਫ਼ ਹੋ ਜਾਣਗੇ, ਦੂਰ ਹੋ ਜਾਣਗੇ। ਇਸ ਕਰਕੇ ਭਾਈ ਲੰਗਰਾਂ ਦੀ ਸੇਵਾ ਕਰ, ਨਾਲ ਨਾਲ ਬਾਣੀ ਪੜ੍ਹਿਆ ਕਰ। ਸ੍ਰੀ ਜਪਜੀ ਸਾਹਿਬ ਦਾ ਪਾਠ ਪ੍ਰਾਰੰਭ ਕਰ ਦਿੱਤਾ। ਸਾਧ ਸੰਗਤ ਜੀ ਸੰਥਿਆ ਲੈਣੀ ਨਾਲ ਦੇ ਸਿੱਖਾਂ ਤੋਂ, ਸੋ 101 ਪਾਠ ਰੋਜ਼ ਫਿਰ ਜਪਜੀ ਸਾਹਿਬ ਦਾ ਕਰਦੇ ਸੀ ਭਾਈ ਬਿਧੀ ਚੰਦ ਜੀ। ਫਿਰ ਇੰਨੇ ਤਕੜੇ ਸੂਰਮੇ ਬਣੇ, ਕਦੇ ਇਤਿਹਾਸ ਅੱਗੇ ਸੂਰਮਗਤੀ ਦਾ ਵੀ ਦੱਸਾਂਗੇ, ਸੁਣਾਵਾਂਗੇ ਜਦੋਂ ਸਮਾਂ ਹੋਇਆ। ਸੋ ਕਹਿਣ ਤੋਂ ਭਾਵ ਹੈ, ਫਿਰ ਇਹ ਕਦੀ ਜਿਹੜਾ ਚੋਰ ਲੁਟੇਰਾ ਲੋਕੀ ਕਹਿੰਦੇ ਸੀ ਭਾਈ ਬਿਧੀਚੰਦ ਨੂੰ, ਪਰ ਸਾਧ ਸੰਗਤ ਜੀ ਜਦੋਂ ਗੁਰੂ ਨਾਲ ਪੂਰੀ ਤਰ੍ਹਾਂ ਗੁੜੁੰਦ ਹੋ ਗਿਆ, ਜੁੜ ਗਿਆ, ਤੇ ਉਸ ਤੋਂ ਬਾਅਦ ਛੇਵੇਂ ਪਾਤਸ਼ਾਹ ਨੇ ਇੱਕ ਦਿਨ ਸੀਨੇ ਛਾਤੀ ਦੇ ਨਾਲ ਲਾ ਕੇ ਆਖਿਆ ਸੀ, ਕਹਿੰਦੇ ਬਿਧੀਚੰਦ ਛੀਨਾ ਗੁਰੂ ਕਾ ਛੀਨਾ। ਕਹਿੰਦੇ ਜਿਵੇਂ ਛੀਨੇ ਤੋਂ ਬਿਨਾਂ ਬੰਦਾ ਕਾਹਦੇ ਕੰਮ ਦਾ? ਬਾਡੀ ਦੇ ਵਿੱਚ ਜੇ ਛੀਨਾ ਹੈ, ਦਿਲ ਹੈ, ਤੇ ਫੇਰ ਹੀ ਬਾਡੀ ਕੰਮ ਕਰਦੀ ਹੈ, ਫੇਰ ਹੀ ਮਨੁੱਖ ਹੈ। ਕਹਿੰਦੇ ਬਿਧੀਚੰਦਾ ਤੂੰ ਸਾਡਾ ਦਿਲ ਹੈ, ਜੇ ਸਾਡੇ 'ਚ ਦਿਲ ਨਾ ਹੋਵੇ ਤੇ ਅਸੀਂ ਕਿਹੜੇ ਕੰਮ ਦੇ ਆ। ਵੇਖੋ ਇੰਨਾ ਜੁੜ ਗਿਆ, ਫਿਰ ਇੰਨਾ ਨੇੜੇ ਹੋ ਗਿਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ। ਵੇਖੋ ਸੋ ਇਸ ਤਰ੍ਹਾਂ ਜੋੜਨਹਾਰੈ ਜੋੜੀਆ, ਜਿਹੜੇ ਜੋੜਨ ਹਾਰੇ ਆ ਇੱਦਾਂ ਜੋੜ ਦਿੰਦੇ ਨੇ ਗੁਰੂ ਨਾਲ। ਇਸ ਕਰਕੇ ਜੁੜਿਆ ਹੋਇਆਂ ਦੀ ਸੰਗਤ ਕਰੋ, ਪੂਰੇ ਗੁਰੂ ਦੀ ਸੰਗਤ ਕਰੋ, ਤਾਂ ਕਿ ਸਾਡਾ ਲੋਕ ਤੇ ਪਰਲੋਕ ਸਵਰ ਜਾਵੇ। ਕੀਤੇ ਹੋਏ ਗੁਨਾਹ ਜ਼ਿੰਦਗੀ ਦੇ ਅੰਦਰ, ਜੀਵਨ ਦੇ ਅੰਦਰ ਉਹ ਬਖਸ਼ੇ ਜਾਣ। ਆਓ ਅਰਦਾਸ ਬੇਨਤੀ ਦਾ ਸਮਾਂ ਹੋ ਗਿਆ, ਗੁਰੂ ਸਾਹਿਬ ਜੀ ਦਇਆ ਕਰਨ, ਕਿਰਪਾ ਕਰਨ। ਇੱਥੇ ਹੀ ਸਮਾਪਤੀ ਹੈ, ਭਾਵੇਂ ਕਿ ਸ਼ਬਦ ਦੀਆਂ ਕੁਝ ਕੁ ਤੁਕਾਂ ਜਿਹੜੀਆਂ ਬਾਕੀ ਰਹਿੰਦੀਆਂ ਨੇ, ਪਰ ਸਮੇਂ ਦੇ ਲਿਹਾਜ਼ ਨਾਲ ਇੱਥੇ ਹੀ ਸਮਾਪਤੀ ਹੈ। ਗੁਰੂ ਸਾਹਿਬ ਜੀ ਕਿਰਪਾ ਕਰਨ, ਦਇਆ ਨਿਧ ਦਇਆ ਕਰਨ ਕਿ ਸਾਨੂੰ ਪਾਵਨ ਚਰਨਾਂ ਨਾਲ ਇਸੇ ਤਰ੍ਹਾਂ ਜੋੜੀ ਰੱਖਣ, ਸੇਵਾ ਤੇ ਸਿਮਰਨ ਦੇ ਬਲ ਬਖਸ਼ਣ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਦਿਵਸ ਰਾਤ ਦੋਇ ਦਾਈ ਦਾਇਆ। ਚੰਗਿਆਈਆ ਬੁਰਿਆਈਆ, ਕਰਮੀ ਆਪੋ ਆਪਣੀ। ਜਿਨੀ ਨਾਮ ਧਿਆਇਆ, ਨਾਨਕ ਤੇ ਮੁਖ ਉਜਲੇ। ਜਿਨੀ ਨਾਮ ਧਿਆਇਆ, ਨਾਨਕ ਤੇ ਮੁਖ ਉਜਲੇ। ਜਿਨੀ ਨਾਮ ਧਿਆਇਆ, ਨਾਨਕ ਤੇ ਮੁਖ ਉਜਲੇ। ਕੇਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।